ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਅਪਰਾਧੀ ਮਤਹੀਣ ਨਿਰਗੁਣਿਆਰੇ ਜਿਹੜੇ ਖਾਲਸਾ ਜੀ ਪਾਪੀ ਅਪਰਾਧੀ ਅਕਿਰਤ ਕਣ ਹਨ, ਸਾਰਿਆਂ ਦਾ ਪਾਰ ਉਤਾਰਾ ਹੋ ਜਾਂਦਾ ਜਿਹੜਾ ਇਸ ਬਾਣੀ ਨੂੰ ਪੜ੍ਹਦਾ ਸੁਣਦਾ ਹੈ। ਸੋ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਕਮਲਾਂ ਵਿੱਚ ਬੇਨਤੀ ਕਰਨ ਵਾਲਾ ਮਨੁੱਖ ਜਿਹੜਾ ਕਹਿੰਦਾ ਹੈ, ਹੇ ਸੱਚੇ ਪਾਤਸ਼ਾਹ, ਮੈਂ ਮਾੜੇ ਕਰਮਾਂ ਵਾਲਾ ਹਾਂ, ਮੈਂ ਨੀਚ ਕਰਮ ਹੀ ਕੀਤੇ ਹਨ, ਮੇਰਾ ਭਲਾ ਕਰ ਦੇ। ਉਹਦੇ ਉੱਤੇ ਦਿਆਲੂ ਸਤਿਗੁਰੂ ਕਿਰਪਾ ਕਰਕੇ ਖਾਲਸਾ ਜੀ ਉਹਨੂੰ ਤਾਰ ਦਿੰਦੇ। ਮੇਰੇ RAM ਇਹ ਨੀਚ ਕਰਮ ਹਰ ਮੇਰੇ, ਆਉ ਗੁਣਵੰਤਾ ਹਰ ਹਰ ਦਿਆਲ ਕਰ ਕਿਰਪਾ ਬਖਸ਼ ਅਵਗੁਣ ਸਭ ਮੇਰੇ। ਜਿਹੜਾ ਬੇਨਤੀਆਂ ਕਰਦਾ ਹੈ, ਮਹਾਰਾਜ ਮੇਰੇ ਤੇ ਕਿਰਪਾ ਕਰ ਦਿਓ, ਮੇਰੇ ਸਾਰੇ ਅਵਗੁਣ ਬਖਸ਼ ਦਿਓ, ਮੇਟ ਦਿਓ, ਮੇਰੇ ਤੇ ਮਿਹਰ ਕਰ ਦਿਓ, ਕਿਉਂਕਿ ਸੱਚੇ ਪਾਤਸ਼ਾਹ ਹਉ ਅਪਰਾਧੀ ਗੁਨਾਹਗਾਰ, ਹਉ ਬੇਮੁਖ ਮੰਦਾ, ਚੋਰ ਯਾਰ ਜੁਆਰ ਹਉ ਪਰ ਘਰ ਜੋ ਹੰਦਾ। ਸੱਚੇ ਪਾਤਸ਼ਾਹ ਮਹਾਰਾਜ ਜੀ ਮੇਰੇ ਤੇ ਕਿਰਪਾ ਕਰ ਦਿਓ, ਮੈਂ ਵੱਡਾ ਅਪਰਾਧੀ ਹਾਂ ਮਹਾਰਾਜ, ਗੁਨਾਹਗਾਰ ਹਾਂ, ਸੱਚੇ ਪਾਤਸ਼ਾਹ ਸਾਰਿਆਂ ਤੋਂ ਮਾੜਾ ਮੰਦਾ ਹਾਂ, ਚੋਰ ਜਾਰ ਜੁਆਰ ਹਾਂ, ਪਰ ਤੇਰੇ ਘਰ ਆਇਆ ਹਾਂ, ਤੇਰੀ ਸ਼ਰਨ ਆਇਆ ਹਾਂ, ਮੈਨੂੰ ਮਹਾਰਾਜ ਬਖਸ਼ ਲੈ। ਕਿਉਂਕਿ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਤਿਗੁਰੂ ਸਾਰਿਆਂ ਨੂੰ ਸੁੱਖ ਦੇਣ ਵਾਲੇ ਹਨ, ਸ਼ਰਨ ਪਿਆਂ ਨੂੰ ਤਾਰਨ ਵਾਲੇ ਹਨ। ਸੋ ਸੱਚੇ ਪਾਤਸ਼ਾਹ ਦੀ ਐਸੀ ਪਾਵਨ ਪਵਿੱਤਰ ਬਾਣੀ ਹੈ, ਜਿਹੜਾ ਬਾਣੀ ਦੀ ਸ਼ਰਨ ਪਵੇਗਾ ਉਹ ਤਰੇਗਾ, ਜੋ ਗੁਰੂ ਕੀ ਸ਼ਰਨ ਆਵੇਗਾ ਸੋ ਤਰੇਗਾ। ਖਾਲਸਾ ਜੀ, ਜਿਹੜਾ ਗੁਰੂ ਨੂੰ ਵਿਸਾਰੇਗਾ ਮਹਾਰਾਜ ਕਹਿੰਦੇ ਨਰਕਾਂ ਨੂੰ ਹੀ ਜਾਏਗਾ, ਕਿਉਂਕਿ ਗੁਰੂ ਤੋਂ ਬਿਨਾਂ ਗਤ ਨਹੀਂ ਹੋਇਆ ਕਰਦੀ। ਵੱਡੇ ਵੱਡੇ ਰਾਜੇ, ਵੱਡੇ ਵੱਡੇ ਖਾਲਸਾ ਜੀ ਜਪੀ ਤਪੀ ਜਿਨ੍ਹਾਂ ਨੇ ਆਪਣੇ ਗੁਰੂ ਕੇ ਬਚਨ ਨਹੀਂ ਮੰਨੇ ਤੇ ਖਾਲਸਾ ਜੀ ਕੈਸੀ ਮੌਤ ਮਰੇ ਹਨ। ਸੋ ਇਹ ਸਾਰੀ ਬਾਣੀ ਮਹਾਰਾਜ ਜੀਆਂ ਦੀ ਸਾਨੂੰ ਸਮਝਾਉਣਾ ਕਰਦੀ ਹੈ। ਜਿਵੇਂ ਕੱਲ੍ਹ ਦੀ ਵੀਡੀਓ ਵਿੱਚ ਦਾਸ ਨੇ ਆਖਿਆ ਸੀ ਵੀ ਆਪਾਂ ਅੱਜ ਤਿੰਨ ਚੀਜ਼ਾਂ ਤੇ ਗੱਲ ਕਰਾਂਗੇ, ਉਹ ਕਿਹੜੀਆਂ? ਮਨ, ਧਨ ਤੇ ਤਨ। ਇਹ ਤਿੰਨ ਹੀ ਚੀਜ਼ਾਂ ਮਨੁੱਖ ਦੇ ਕੋਲੇ ਹਨ। ਇਹਨਾਂ ਤਿੰਨਾਂ ਨੂੰ ਖਾਲਸਾ ਜੀ ਕਿਵੇਂ ਪਵਿੱਤਰ ਕਰਨਾ ਹੈ, ਕੀ ਕਰਾਂਗੇ ਇਹ ਪਵਿੱਤਰ ਹੋਣਗੀਆਂ, ਸੋ ਇਹਦੇ ਉੱਤੇ ਆਪਾਂ ਅੱਜ ਵਿਚਾਰ ਕਰਨੀ ਹੈ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਸਭ ਤੋਂ ਮੇਨ ਚੀਜ਼ ਮਨੁੱਖ ਕੋਲੇ ਤਨ ਹੈ, ਸਭ ਤੋਂ ਪਹਿਲਾਂ ਸਰੀਰ ਹੈ ਖਾਲਸਾ ਜੀ। ਜੇ ਸਰੀਰ ਜਿਹੜਾ ਹੈ ਅਰੋਗੀ ਹੈ, ਤੰਦਰੁਸਤ ਹੈ, ਚੜ੍ਹਦੀ ਕਲਾ ਵਿੱਚ ਹੈ, ਫਿਰ ਖਾਲਸਾ ਜੀ ਤਾਂ ਵੀ ਮਨੁੱਖ ਨੂੰ ਸੁੱਖ ਹੈ।
ਤੇ ਦੂਸਰੇ ਨੰਬਰ ਤੇ ਮਨ ਹੈ। ਜੇ ਮਨੁੱਖ ਦਾ ਮਨ ਹੈ ਖਾਲਸਾ ਜੀ ਸੁਖੀ ਹੈ, ਚਾਅ ਵਿੱਚ ਹੈ, ਖੇੜੇ ਵਿੱਚ ਹੈ, ਤੇ ਮਨੁੱਖ ਨੂੰ ਸੁੱਖ ਹੈ। ਤੇ ਤੀਸਰਾ ਖਾਲਸਾ ਜੀ ਧਨ ਹੈ। ਜਿਸ ਮਨੁੱਖ ਦੇ ਸਾਰੇ ਕਾਰਜ ਹੋ ਰਹੇ ਆ, ਧਨ ਹੈ ਕੋਲੇ, ਕੰਮਕਾਜ ਸਾਰੇ ਚੱਲ ਰਹੇ ਆ, ਉਹਨੂੰ ਵੀ ਸੁੱਖ ਹੈ। ਹੁਣ ਇਹ ਤੋਂ ਉਲਟ ਜੇ ਕਿਸੇ ਦਾ ਤਨ ਰੋਗੀ ਹੈ, ਕੋਈ ਰੋਗ ਚਿੰਬੜਿਆ ਹੋਇਆ, ਕੋਈ ਚਿੰਤਾ ਝੋਰਾ ਲੱਗਾ ਹੋਇਆ ਤਨ ਨੂੰ, ਉਹ ਖਾਲਸਾ ਜੀ ਉਹਦੇ ਵਾਸਤੇ ਵੱਡਾ ਦੁੱਖ ਹੈ। ਦੂਸਰੇ ਨੰਬਰ ਤੇ ਮਨ ਹੈ, ਜਿਹਨੂੰ ਕੋਈ ਮਨ ਦਾ ਖਾਲਸਾ ਜੀ ਦੁੱਖ ਲੱਗਾ, ਮਾਨਸਿਕ ਦੁੱਖ ਲੱਗਾ, ਮਨ ਝੋਰੇ ਵਿੱਚ ਹੈ, ਸ਼ਾਂਤੀ ਨਹੀਂ ਆਉਂਦੀ, ਵਿਕਾਰਾਂ ਨੇ ਘੇਰਿਆ ਹੋਇਆ ਹੈ, ਉਹਦੇ ਵਾਸਤੇ ਉਹ ਦੁੱਖ ਹੈ। ਔਰ ਤੀਸਰੇ ਨੰਬਰ ਤੇ ਧਨ, ਜਿਸ ਮਨੁੱਖ ਦੇ ਕੋਲੇ ਧਨ ਦੀ ਕਮੀ ਹੈ, ਧਨ ਨਹੀਂ ਹੈ, ਕੋਈ ਕਾਜ ਨਹੀਂ ਕਰ ਸਕਦਾ ਤੇ ਝੂਰਦਾ ਰਹਿੰਦਾ ਹੈ, ਸੁੱਤਿਆਂ ਵੀ ਫਿਕਰ ਰਹਿੰਦੀ ਹੈ, ਉੱਠਿਆਂ ਵੀ ਫਿਕਰ ਰਹਿੰਦੀ ਹੈ, ਉਹਦੇ ਵਾਸਤੇ ਵੀ ਖਾਲਸਾ ਜੀ ਇਹ ਦੁੱਖ ਹੈ। ਪਰ ਇਹਨਾਂ ਤਿੰਨਾਂ ਚੀਜ਼ਾਂ ਨੂੰ ਖਾਲਸਾ ਜੀ ਜੇ ਬਰਾਬਰ ਕਰਨਾ ਹੈ ਜ਼ਿੰਦਗੀ ਵਿੱਚ ਜਾਂ ਸੁਖਾਲੇ ਹੋਣਾ ਹੈ, ਇਹਨਾਂ ਤਿੰਨਾਂ ਚੀਜ਼ਾਂ ਦੇ ਉੱਤੇ ਜ਼ੋਰ ਦੇਣਾ ਪਵੇਗਾ। ਇਹ ਤਿੰਨੋਂ ਚੀਜ਼ਾਂ ਜਿਹੜੀਆਂ ਹਨ, ਇਹ ਨਾਮ ਨਾਲ, ਗੁਰੂ ਕੀ ਸੇਵਾ ਨਾਲ, ਗੁਰੂ ਕੀ ਸੰਗਤ ਦੀ ਸੇਵਾ ਨਾਲ ਹੀ ਖਾਲਸਾ ਜੀ ਪਵਿੱਤਰ ਹੁੰਦੀਆਂ ਤੇ ਇਹ ਸੇਵਾ ਕੀਤਿਆਂ, ਨਾਮ ਜਪਿਆਂ ਇਹ ਸੁਖੀ ਹੁੰਦੀਆਂ। ਜਿਸ ਮਨੁੱਖ ਦੇ ਕੋਲੇ ਖਾਲਸਾ ਜੀ ਤਨ ਰੋਗੀ ਹੈ, ਜਿਹਦਾ ਤਨ ਰੋਗੀ ਹੈ, ਉਹਨੂੰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਈ ਗੁਰੂ ਘਰ ਸੇਵਾ ਕਰਿਆ ਕਰ, ਆਪਣੇ ਹੱਥਾਂ ਨਾਲ ਚੱਲ ਕੇ ਪੈਰਾਂ ਨਾਲ ਗੁਰੂ ਘਰ ਜਾ, ਗੁਰੂ ਗੁਰੂ ਕਰਦਾ, ਗੁਰੂ ਘਰ ਜਾ ਕੇ ਜੂਠਿਆਂ ਬਰਤਨਾਂ ਦੀ ਸੇਵਾ ਕਰ, ਝਾੜੂ ਦੇਣਾ ਕਰ, ਕੋਈ ਗੁਰੂ ਘਰ ਦੀ ਸੇਵਾ ਹੈ ਕਰਨਾ ਕਰ, ਤੇਰਾ ਤਨ ਜਿਹੜਾ ਹੈ ਅਰੋਗੀ ਹੋ ਜਾਵੇਗਾ, ਰੋਗ ਦੂਰ ਹੋ ਜਾਵੇਗਾ। ਸੋ ਖਾਲਸਾ ਜੀ ਇਹ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਹਨ, ਦੀਨ ਦੁਨੀ ਦੇ ਮਾਲਕ ਖਾਲਸਾ ਜੀ ਮਿਸ਼ਲ ਸ਼ਹੀਦਾਂ ਤਰਨਾ ਦਲ ਦੇ ਮਹਾਂਪੁਰਸ਼ ਹੋਏ ਨੇ ਬਾਬਾ ਜੀ ਬਾਬਾ ਬਿਸ਼ਨ ਸਿੰਘ ਸਾਹਿਬ ਜੀ ਮਹਾਂਪੁਰਸ਼। ਉਹਨਾਂ ਕੋਲੇ ਕਿਸੇ ਨੇ ਬੀਬੀ ਨੇ ਕਿਸੇ ਨੇ ਆ ਜਾਣਾ, ਆ ਕੇ ਕਹਿਣਾ ਬਾਬਾ ਜੀ ਤਨ ਦੁਖਦਾ ਹੈ, ਗੋਡੇ ਮੋਢੇ ਦੁਖਦੇ ਹਨ, ਬੁਖਾਰ ਰਹਿੰਦਾ ਹੈ, ਸਰੀਰ ਸੁਸਤ ਰਹਿੰਦਾ ਹੈ, ਫਲਾਣਾ ਰੋਗ ਲੱਗਾ ਹੋਇਆ। ਇਵੇਂ ਦੀਆਂ ਆ ਕੇ ਜਦੋਂ ਅਰਦਾਸਾਂ ਕਰਨੀਆਂ ਤੇ ਬਾਬਾ ਜੀ ਨੇ ਕਹਿਣਾ ਜਾ ਮਾਈ ਗੁਰੂ ਕੇ ਲੰਗਰਾਂ ਵਿੱਚ ਭਾਂਡਿਆਂ ਦੀ ਸੇਵਾ ਕਰ, ਜਾ ਮਾਤਾ ਗੁਰੂ ਘਰ ਵਿੱਚ ਜਾ ਕੇ ਝਾੜੂ ਦੀ ਸੇਵਾ ਕਰ, ਸੱਚੇ ਪਾਤਸ਼ਾਹ ਤੇਰਾ ਰੋਗ ਦੂਰ ਕਰਨਗੇ। ਤੇ ਖਾਲਸਾ ਜੀ ਸਵਾ ਸਵਾ ਮਹੀਨਾ ਸੇਵਾ ਕਰਕੇ ਫਿਰ ਆ ਜਾਂਦੀਆਂ ਸਨ, ਬਾਬਾ ਜੀ ਬੜੀ ਕਿਰਪਾ ਕੀਤੀ, ਤੁਸੀਂ ਬਚਨ ਕੀਤਾ, ਅਸੀਂ ਠੀਕ ਹੋ ਗਈਆਂ। ਤੇ ਬਾਬਾ ਜੀ ਕਿਹਾ ਕਰਦੇ ਸੀ ਭਾਈ ਅਸੀਂ ਬਚਨ ਨਹੀਂ ਕੀਤਾ, ਗੁਰੂ ਕਿਆਂ ਨੇ ਪਹਿਲਾਂ ਹੀ ਬਚਨ ਕੀਤਾ ਕਿ ਜਿਹੜਾ ਕੋਈ ਗੁਰੂ ਘਰ ਵਿੱਚ ਆ ਕੇ ਸੇਵਾ ਕਰੇਗਾ, ਸਿਮਰਨ ਕਰੇਗਾ, ਉਹਦਾ ਦੁੱਖ ਰੋਗ ਦੂਰ ਹੋਵੇਗਾ। ਕਿਉਂਕਿ ਤਨ ਸੰਤਨ ਕਾ ਧਨ ਸੰਤਨ ਕਾ ਮਨ ਸੰਤਨ ਕਾ ਕੀਆ, ਸੰਤ ਪ੍ਰਸਾਦ ਹਰ ਨਾਮ ਧਿਆਇਆ, ਸਰਬ ਕੁਸ਼ਲ ਤਬ ਥੀਆ। ਇਹ ਸੱਚੇ ਪਾਤਸ਼ਾਹ ਮਹਾਰਾਜ ਦੀ ਬਾਣੀ ਸਾਨੂੰ ਸਿਖਾਉਂਦੀ ਹੈ। ਇਸੇ ਕਰਕੇ ਦਾਸ ਪਹਿਲਾਂ ਇਹ ਬੇਨਤੀ ਕਰਦਾ, ਇਹ ਐਸੀ ਬਾਣੀ ਜਿਹੜਾ ਸਾਰਿਆਂ ਜੀਵਾਂ ਦੀ ਕਲਿਆਣ ਕਰਨ ਵਾਲੀ ਹੈ, ਐਸੀ ਬਾਣੀ ਨੂੰ ਸਦਾ ਨਮਸਕਾਰ ਹੈ, ਧੰਨਵਾਦ ਹੈ ਐਸੀ ਪਾਵਨ ਪਵਿੱਤਰ ਬਾਣੀ ਦਾ, ਜਿਸ ਬਾਣੀ ਨੇ ਸਾਨੂੰ ਸੋਝੀ ਦਿੱਤੀ ਹੈ।
ਖਾਲਸਾ ਜੀ, ਤਨ ਉਹਦਾ ਪਵਿੱਤਰ ਹੈ ਜਿਹੜਾ ਗੁਰੂ ਕੀ ਸੇਵਾ ਵਿੱਚ ਲੱਗਦਾ ਹੈ, ਉਹਦੇ ਤਨ ਨੂੰ ਫਿਰ ਕੋਈ ਰੋਗ ਨਹੀਂ ਲੱਗਦਾ। ਗੁਰੂ ਕੀ ਸੇਵਾ ਕਰੋ, ਬਰਤਨਾਂ ਦੀ ਸੇਵਾ ਕਰੋ, ਝਾੜੂ ਬਰਦਾਰ ਦੀ ਸੇਵਾ ਕਰੋ, ਸਤਿਗੁਰਾਂ ਦੇ ਘਰ ਕੋਈ ਵੀ ਸੇਵਾ ਹੈ ਖਾਲਸਾ ਜੀ ਕਰਨੀ ਕਰੀਏ, ਉਹਦੇ ਨਾਲ ਤਨ ਰੋਗੀ ਤਨ ਜਿਹੜਾ ਅਰੋਗੀ ਹੁੰਦਾ, ਰੋਗ ਦੂਰ ਹੋ ਜਾਂਦਾ। ਔਰ ਦੂਸਰੇ ਨੰਬਰ ਤੇ ਮਨ ਰੋਗੀ, ਜਿਨ੍ਹਾਂ ਦਾ ਮਨ ਰੋਗੀ ਹੈ, ਸੱਚੇ ਪਾਤਸ਼ਾਹ ਕਹਿੰਦੇ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰੋ ਬੰਦਿਆ, ਤੇਰਾ ਜਿਹੜਾ ਮਨ ਹੈ ਉਹ ਅਰੋਗੀ ਹੋ ਜਾਵੇਗਾ, ਮਨ ਦੇ ਰੋਗ ਦੂਰ ਹੋ ਜਾਣਗੇ। ਉਹ ਸਿਮਰਨ ਕੀਤਿਆਂ, ਸੰਗਤ ਵਿੱਚ ਬੈਠ ਕੇ, ਗੁਰੂ ਕੀ ਹਜ਼ੂਰੀ ਵਿੱਚ ਬੈਠ ਕੇ ਵਾਹਿਗੁਰੂ ਜੀ ਦਾ ਸਿਮਰਨ ਕਰਨਾ, ਵਾਹਿਗੁਰੂ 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 ਦਾ ਜਾਪ ਜਪਣਾ, ਉਹਦੇ ਨਾਲ ਮਨ ਖਾਲਸਾ ਜੀ ਖੁਸ਼ੀ ਵਿੱਚ ਆ ਜਾਂਦਾ, ਆਨੰਦ ਵਿੱਚ ਆ ਜਾਂਦਾ, ਖੇੜੇ ਵਿੱਚ ਆ ਜਾਂਦਾ। ਜਿਸ ਮਨੁੱਖ ਦਾ ਮਨ ਖੁਸ਼ ਹੈ ਨਾ, ਉਹਦੇ ਵਾਸਤੇ ਸਾਰਾ ਸੰਸਾਰ ਖੁਸ਼ ਹੈ, ਸਾਰਾ ਸੰਸਾਰ ਸੁਖੀ ਹੈ। ਜਿਹਦਾ ਮਨ ਦੁਖੀ ਹੈ ਖਾਲਸਾ ਜੀ, ਉਹ ਸਾਰੀਆਂ ਚੀਜ਼ਾਂ ਵਿੱਚ ਬੈਠਾ ਵੀ ਰੋਂਦਾ ਰਹਿੰਦਾ ਹੈ। ਉਹ ਰਾਜ ਗੱਦੀ ਤੇ ਬੈਠਾ ਵੀ ਰੋਂਦਾ ਹੈ, ਹੀਰਿਆਂ ਜਵਾਹਰਾਤਾਂ ਦੇ ਉੱਤੇ ਬੈਠਾ ਰੋਂਦਾ ਹੈ, ਮਾਇਆ ਧਾਰੀ ਹੋ ਕੇ ਰੋਂਦਾ, ਜਿਹਦਾ ਮਨ ਦੁਖੀ ਹੈ। ਸੋ ਮਨ ਖਾਲਸਾ ਜੀ ਸੁਖੀ ਹੁੰਦਾ ਹੈ ਨਾਮ ਧਿਆਇਆ, ਹਰ ਜੀ ਹਰ ਜੀ ਨੂੰ ਜਪਿਆ, ਅਕਾਲ ਅਕਾਲ ਬੋਲਿਆ, ਵਾਹਿਗੁਰੂ ਵਾਹਿਗੁਰੂ ਆਖਿਆ, ਰਾਮ ਰਾਮ ਧਿਆਇਆ ਤੇ ਅੱਲਾ ਅੱਲਾ ਕੂਕਿਆਂ, ਉਹ ਵਾਹਿਗੁਰੂ ਜੀ ਮਹਾਰਾਜ ਦੀ ਕਿਰਪਾ ਨਾਲ ਮਨ ਪਵਿੱਤਰ ਹੁੰਦਾ, ਮਨ ਖਾਲਸਾ ਜੀ ਅਰੋਗੀ ਹੁੰਦਾ। ਅੱਗੇ ਆ ਜਾਂਦਾ ਧਨ। ਖਾਲਸਾ ਜੀ, ਜਿਨ੍ਹਾਂ ਦੇ ਕੋਲ ਬੇਅੰਤ ਧਨ ਹੈ ਤੇ ਸੂਮ ਹੈ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੂਮੈ ਧਨ ਰਾਖਣ ਕੋ ਦੀਆ। ਜਿਹੜੇ ਬਹੁਤ ਸੂਮ ਲੋਕ ਨੇ, ਰੁਪਈਆ ਨਹੀਂ ਕੱਢ ਕੇ ਰਾਜੀ, ਉਹਨਾਂ ਨੂੰ ਖਾਲਸਾ ਜੀ ਮਾਇਆ ਹੀ ਲੈ ਕੇ ਬਹਿ ਜਾਂਦੀ ਹੈ। ਮਹਾਰਾਜ ਕਹਿੰਦੇ ਜੋ ਇਸ ਕੀ ਸੇਵਾ ਕਰੇ ਤਿਸ ਹੀ ਕੋ ਫਿਰ ਖਾਏ। ਜਿਹੜਾ ਮਾਇਆ ਦੀ ਸੇਵਾ ਕਰਦਾ, ਜੋੜ ਜੋੜ ਜੋੜੀ ਜੋੜੀ ਜਾਂਦਾ, ਰੱਖੀ ਜਾਂਦਾ, ਉਹਨੂੰ ਫਿਰ ਇਹ ਖਾ ਜਾਂਦੀ ਹੈ, ਚਿੰਬੜ ਜਾਂਦੀ ਹੈ। ਤੇ ਖਾਲਸਾ ਜੀ, ਜਿਹਨੂੰ ਮਾਇਆ ਚਿੰਬੜ ਜਾਂਦੀ ਹੈ, ਉਹਦਾ ਅੰਤ ਸਮਾਂ ਕਿਵੇਂ ਦਾ ਹੁੰਦਾ ਹੈ? ਮਹਾਰਾਜ ਕਹਿੰਦੇ, ਭਗਤ ਬਾਬਾ ਜੀ ਬਾਬਾ ਤਰਲੋਚਨ ਸਾਹਿਬ ਜੀ ਕਹਿੰਦੇ ਨੇ, ਅੰਤਕਾਲ ਜੋ ਲਕਸ਼ਮੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਸਰਪ ਜੂਨ ਵਲ ਵਲ ਅਵਤਰੈ। ਉਹਨਾਂ ਨੂੰ ਫਿਰ ਖਾਲਸਾ ਜੀ ਸਰਪ ਦੀ ਜੂਨ ਪ੍ਰਾਪਤ ਹੁੰਦੀ ਹੈ। ਜਿਵੇਂ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਛੇਵੇਂ ਪਾਤਸ਼ਾਹ ਮੀਰੀਆਂ ਪੀਰੀਆਂ ਦੇ ਮਾਲਕ ਸਤਿਗੁਰੂ ਜਿਸ ਵੇਲੇ ਖਾਲਸਾ ਜੀ ਉਹ ਜਿਹੜੇ ਲਧਾਈ ਕਾ ਪਿੰਡ ਹੈ, ਲਧਾਈ ਕੇ ਪਿੰਡ ਫਿਰੋਜ਼ਪੁਰ ਦੇ ਕੋਲ ਹੈ, ਉਥੇ ਮਹਾਰਾਜ ਜੀ ਸਜੇ ਹੋਏ ਤੇ ਭਾਰੀ ਫਨ ਵਾਲਾ ਸੱਪ ਖਾਲਸਾ ਜੀ ਕੀੜਿਆਂ ਸਮੇਤ ਤੁਰਿਆ ਆਉਂਦਾ ਹੈ। ਬਾਬਾ ਬਿਧੀ ਚੰਦ ਸਾਹਿਬ ਨੇ ਕਹਿਣਾ ਕੀਤਾ ਕਿ ਮਹਾਰਾਜ ਨੂੰ ਹਟਾ ਦਈਏ। ਸਤਿਗੁਰੂ ਕਹਿੰਦੇ ਨਹੀਂ ਭਾਈ, ਸ਼ਰਨ ਆਇਆ ਹੈ, ਆਉਣ ਦਿਓ। ਜਦੋਂ ਮਹਾਰਾਜ ਦੇ ਕੋਲ ਪਹੁੰਚਿਆ, ਸਤਿਗੁਰਾਂ ਜੀਆਂ ਨੇ ਪੈਰ ਦਾ ਅੰਗੂਠਾ ਛੁਹਾ ਕੇ ਖਾਲਸਾ ਜੀ ਉਹਦਾ ਸਰੀਰ ਫਟ ਗਿਆ, ਵਿੱਚੋਂ ਜਿਹੜੀ ਦੇਹੀ ਨਿਕਲੀ, ਪ੍ਰਕਾਸ਼ ਨਿਕਲਿਆ। ਬਾਬਾ ਬਿਧੀ ਚੰਦ ਸਾਹਿਬ ਨੇ ਪੁੱਛਣਾ ਕੀਤਾ, ਇਹ ਕੀ ਚੀਜ਼ ਹੈ ਮਹਾਰਾਜ ਜੀ? ਸਤਿਗੁਰਾਂ ਨੇ ਕਹਿਣਾ ਕੀਤਾ, ਇਹ ਦਿਵ ਦੇਹੀ ਹੈ ਜਿਹੜੀ ਹਰ ਇੱਕ ਮਨੁੱਖ ਦੇ ਅੰਦਰ ਹੈ, ਇਹ ਬੋਲ ਕੇ ਤੈਨੂੰ ਆਪਣਾ ਰਾਜ ਦੱਸੇਗੀ। ਉਹਨੇ ਫਿਰ ਖਾਲਸਾ ਜੀ ਦੱਸਣਾ ਕੀਤਾ ਸੀ ਕਿ ਹੇ ਸੱਚੇ ਪਾਤਸ਼ਾਹ, ਮੈਂ ਆ ਜਿਹੜੇ ਮੈਨੂੰ ਕੀੜੇ ਪਏ ਹੋਏ ਹਨ, ਇਹ ਮੇਰੇ ਚੇਲੇ ਚਪਾਟੇ ਨੇ, ਤੇ ਮਹਾਰਾਜ ਮੈਂ ਇਹਨਾਂ ਕੋਲੋਂ ਬੜੇ ਪੈਸੇ ਲਏ, ਬੜੀਆਂ ਸੇਵਾਵਾਂ ਲਈ ਪੈਸੇ ਲਏ, ਇਹਨਾਂ ਨੂੰ ਇਹੀ ਕਹਿੰਦਾ ਰਿਹਾ ਕਿ ਮੈਂ ਹੀ ਰੱਬ ਹਾਂ, ਮੇਰੇ ਤੋਂ ਹੋਰ ਪਰੇ ਕੋਈ ਰੱਬ ਨਹੀਂ। ਇਹਨਾਂ ਨੇ ਮੇਰੇ ਤੇ ਟੇਕ ਟਕਾਈ ਆਸ ਰੱਖੀ, ਮੇਰੇ ਤੇ ਆਸ ਰੱਖ ਕੇ ਮੈਨੂੰ ਜਪਦੇ ਰਹੇ।
ਮੈਂ ਕੋਈ ਪਰਉਪਕਾਰ ਨਹੀਂ ਕੀਤਾ, ਭਜਨ ਬੰਦਗੀ ਨਹੀਂ ਕੀਤੀ, ਮੇਰੀ ਖਾਲਸਾ ਜੀ ਮੁਕਤੀ ਨਹੀਂ ਹੋਈ। ਫਿਰ ਸੱਚੇ ਪਾਤਸ਼ਾਹ ਮੈਨੂੰ ਸਰਪ ਜੂਨੀ ਕੀੜਿਆਂ ਦੇ ਵਿੱਚੋਂ ਕੀੜਾ ਮੰਨਿਆ ਹੈ, ਜਿਹੜਾ ਕੀਟਾਂ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ, ਇਹ ਕੀੜਿਆਂ ਵਿੱਚ ਮੈਨੂੰ ਇਹ ਰੂਪ ਮਿਲਿਆ ਤੇ ਮਹਾਰਾਜ ਜੀ ਮੈਂ ਕੀੜਾ ਬਣਿਆ। ਇਹ ਫਿਰ ਜਿਹੜੇ ਕੀੜੇ ਮੈਨੂੰ ਪਏ ਹੋਏ ਹਨ, ਇਹ ਸਾਰੇ ਮੇਰੇ ਸੇਵਕ ਹਨ, ਕਿਉਂਕਿ ਇਹਨਾਂ ਨੇ ਮੇਰਾ ਧਿਆਨ ਧਾਰਿਆ। ਜਿਹਦਾ ਖਾਲਸਾ ਜੀ ਧਿਆਨ ਧਾਰਾਂਗੇ ਉੱਥੇ ਹੀ ਜਾਵਾਂਗੇ। ਗੁਰੂ ਨਾਨਕ ਸਾਹਿਬ ਜੀ ਦਾ ਧਿਆਨ ਧਾਰਾਂਗੇ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕੋਲੇ ਜਾਵਾਂਗੇ। ਖਾਲਸਾ ਜੀ ਦੇਵੀ ਦੇਵਤਿਆਂ ਦਾ ਧਿਆਨ ਧਿਆਨ ਧਰਾਂਗੇ ਤੇ ਉੱਥੇ ਤੱਕ ਰਹਿ ਜਾਵਾਂਗੇ। ਪੀਰਾਂ ਪੈਗੰਬਰਾਂ ਦਾ ਧਰਾਂਗੇ ਤੇ ਉੱਥੇ ਤੱਕ ਰਹਿ ਜਾਵਾਂਗੇ। ਆਪਾਂ ਭਲੀ ਪੂਰਨ ਪਰਮੇਸ਼ਰ ਨੂੰ ਮਿਲਣਾ ਹੈ, ਆਪਾਂ ਪਰਮੇਸ਼ਰ ਦਾ ਧਿਆਨ ਧਾਰਨਾ, ਬਾਣੀ ਦਾ ਧਿਆਨ ਧਾਰਨਾ, ਨਾਮ ਦਾ ਧਿਆਨ ਧਾਰਨਾ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਫਿਰ ਜਿਹੜਾ ਧਨ ਖਾਣ ਵਾਲਾ ਰੱਖਣ ਵਾਲਾ, ਉਹਨੂੰ ਫਿਰ ਇਹ ਸਰਪ ਦੀ ਜੂਨ ਮਿਲਦੀ ਹੈ। ਭਾਈ ਧਨ ਉਹਦਾ ਪਵਿੱਤਰ ਹੈ ਜਿਹੜਾ ਗੁਰੂ ਕੇ ਕਾਰਜਾਂ ਵਿੱਚ ਲਾਉਂਦਾ, ਕਿਸੇ ਗਰੀਬ ਗੁਰਬੇ ਦੀ ਸੇਵਾ ਵਿੱਚ ਲਾਉਂਦਾ, ਜਿਹੜਾ ਗੁਰੂ ਕੀਆਂ ਸੇਵਾਵਾਂ ਵਿੱਚ ਲਾਉਂਦਾ, ਗੁਰੂ ਕੀ ਸੰਗਤ ਵਾਸਤੇ ਲਾਉਂਦਾ। ਮੰਨ ਲਓ ਕੋਈ ਸੰਗਤ ਵਿੱਚ ਨਹੀਂ ਕੋਈ ਭਾਈ ਜੇ ਕੋਈ ਕਹਿੰਦਾ ਕਿ ਗੁਰੂ ਘਰ ਗੋਲਕਾਂ ਖਾਂਦੇ ਨੇ, ਆ ਆ ਜੋ ਆ, ਭਾਈ ਤੁਸੀਂ ਮਾਇਆ ਇਕੱਠੀ ਕਰਕੇ ਲੰਗਰ ਲਾ ਦਿਆ ਕਰੋ, ਗਰੀਬ ਗੁਰਬਾ ਛਕ ਜਾਵੇਗਾ। ਗੁਰੂ ਘਰਾਂ ਦੀਆਂ ਕੋਈ ਖਾਲਸਾ ਜੀ ਵਸਤੂਆਂ ਲੈਣ ਵਾਲੀਆਂ, ਭਾਂਡੇ ਬਸਤਰ ਲੈਣ ਵਾਲੇ ਉਹ ਲੈ ਦਿਓ, ਨਿਹੰਗਾ ਸਿੰਘਾਂ ਨੂੰ ਦਾਨ ਕਰ ਦਿਓ, ਘੋੜਿਆਂ ਨੂੰ ਦਾਨ ਕਰ ਦਿਓ, ਕਿਉਂਕਿ ਘੋੜਿਆਂ ਨੇ ਤੇ ਲਗਾਤਾਰ ਹੀ ਖਾਲਸਾ ਜੀ ਦਾਣਾ ਖਾਣਾ ਹੈ ਨਾ। ਕਿਸੇ ਸਿੰਘ ਨੂੰ ਬਸਤਰ ਲੈ ਦਿਓ। ਇਹੋ ਜਿਹੀਆਂ ਸੇਵਾਵਾਂ ਜਿਹੜਾ ਧਨ ਨਾਲ ਕਰਦਾ, ਗਰੀਬ ਗੁਰਬੇ ਦੀ ਖਾਲਸਾ ਜੀ ਸੇਵਾ ਕਰ ਦੇਣੀ, ਇਹ ਜਿਹੜਾ ਮਨੁੱਖ ਧਨ ਨੂੰ ਖਾਲਸਾ ਜੀ ਐਵੇਂ ਦਾਨ ਕਰਦਾ ਹੈ, ਉਹਦਾ ਧਨ ਪਵਿੱਤਰ ਹੈ। ਜਿਹੜਾ ਖਾਲਸਾ ਜੀ ਗੁਰੂ ਘਰ ਸੇਵਾ ਕਰਦਾ ਹੈ, ਉਹਦਾ ਤਨ ਪਵਿੱਤਰ ਹੈ। ਜਿਹੜਾ ਨਾਮ ਜਪਦਾ ਉਹਦਾ ਮਨ ਪਵਿੱਤਰ ਹੈ। ਜਿਹੜਾ ਧਨ ਕਰਕੇ ਦਾਨ ਕਰਦਾ ਉਹਦਾ ਧਨ ਪਵਿੱਤਰ ਹੈ। ਇਹ ਤਿੰਨ ਹੀ ਚੀਜ਼ਾਂ ਮਹਾਰਾਜ ਜੀਆਂ ਨੇ ਦੱਸੀਆਂ। ਤਾਂਹੀਓ ਸਤਿਗੁਰਾਂ ਨੇ ਸਾਨੂੰ ਕਹਿਣਾ ਕੀਤਾ ਨਾ ਕਿ ਸੇਵਾ ਤਨ ਨਾਲ ਕਰੀਏ ਤੇ ਮਨ ਨਾਲ ਨਾਮ ਜਪੀਏ ਅੰਮ੍ਰਿਤ ਵੇਲੇ ਉੱਠ ਕੇ, ਤੇ ਧਨ ਜਿਹੜਾ ਹੈ ਖਾਲਸਾ ਜੀ ਉਹ ਦਸਵੰਧ ਕੱਢੀਏ। ਫਿਰ ਖਾਲਸਾ ਜੀ ਜੀਵਨ ਵਿੱਚ ਸਾਰੀਆਂ ਖੁਸ਼ੀਆਂ ਹਨ, ਸਾਰੇ ਹੀ ਕਾਰਜ ਰਾਸ ਹਨ। ਇਹ ਸੱਚੇ ਪਾਤਸ਼ਾਹ ਮਹਾਰਾਜ ਨੇ ਕਿਰਪਾ ਕੀਤੀ, ਆਪਾਂ ਤਿੰਨਾਂ ਚੀਜ਼ਾਂ ਤੇ ਖਾਲਸਾ ਜੀ ਇਹ ਵਿਚਾਰ ਕੀਤੀ ਹੈ। ਫਿਰ ਉਹ ਜਿਹੜਾ ਸੱਪ ਸੀ ਕੀੜਾ ਬਣਿਆ ਹੋਇਆ, ਸਤਿਗੁਰਾਂ ਨੇ ਉਹਦਾ ਪਾਰ ਉਤਾਰਾ ਕੀਤਾ। ਉਹਦੇ ਥਾਂ ਜਿਹੜੇ ਕੀੜੇ ਪਏ ਹੋਏ ਸਨ ਉਹਨੂੰ ਉਹਨਾਂ ਦਾ ਵੀ ਮਹਾਰਾਜ ਜੀਆਂ ਨੇ ਪਾਰ ਉਤਾਰਾ ਕੀਤਾ। ਐਸੇ ਸਤਿਗੁਰੂ ਜੀ ਨੇ ਖਾਲਸਾ ਜੀ ਜੀਵਾਂ ਨੂੰ ਤਾਰਦੇ ਹਨ, ਸਾਨੂੰ ਕਿਉਂ ਨਾ ਤਾਰਨਗੇ? ਆਪਾਂ ਉਸ ਵਾਹਿਗੁਰੂ ਜੀ ਦਾ ਨਾਮ ਜਪੀਏ, ਸਤਿਗੁਰਾਂ ਦਾ ਧਿਆਨ ਧਾਰੀਏ, ਸਤਿਗੁਰਾਂ ਨੂੰ ਮਨਾਈਏ, ਸਤਿਗੁਰਾਂ ਦੀ ਖੁਸ਼ੀ ਪ੍ਰਾਪਤ ਕਰੀਏ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਉਹਨਾਂ ਨੂੰ ਪ੍ਰਾਪਤੀ ਹੈ। ਤੇ ਖਾਲਸਾ ਜੀ ਭਗਤੀ ਤੋਂ ਬਿਨਾਂ ਰੱਬ ਨਹੀਂ ਮਿਲਿਆ ਕਰਦਾ। ਕਹੋ ਕਬੀਰ ਭਗਤ ਕਰ ਪਾਇਆ। ਕਬੀਰ ਸਾਹਿਬ ਜੀ ਕਹਿੰਦੇ ਨੇ ਭਗਤੀ ਕਰਕੇ ਰੱਬ ਦੀ ਪ੍ਰਾਪਤੀ ਹੈ। ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਦੀ ਮਿਹਰ ਸਦਕਾ ਜੋ ਆਈ ਹੈ। ਇਹ ਹੱਡ ਬੀਤੀ ਖਾਲਸਾ ਜੀ ਇੱਕ ਵੀਰ ਨੇ ਸੁਣਾਉਣਾ ਕੀਤੀ ਹੈ। ਗਰੀਬ ਪਰਿਵਾਰ ਦਾ ਇਹ ਬੱਚਾ ਹੈ ਤੇ ਉਹ ਦੱਸਦਾ ਕਿ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਸਾਡੇ ਤੇ ਮਿਹਰਾਂ ਕੀਤੀਆਂ। ਵੀਰ ਕਹਿੰਦਾ ਮੇਰਾ ਬਾਪੂ ਨਹੀਂ ਹੈ। ਐਵੇਂ ਦੀ ਹੱਡ ਬੀਤੀ ਪਹਿਲਾਂ ਵੀ ਖਾਲਸਾ ਜੀ ਇੱਕ ਆਈ ਸੀ, ਦਾਸ ਨੇ ਸੁਣਾਈ ਹੋਈ ਹੈ, ਪਰ ਇੱਕ ਨਵੀਂ ਆਈ ਹੈ, ਉਹ ਆਪ ਜੀ ਨੂੰ ਸੁਣਾਉਣ ਲੱਗਾ ਹਾਂ। ਵੀਰ ਗਰੀਬ ਪਰਿਵਾਰ ਤੋਂ ਹੈ, ਦੋ ਭਾਈ ਨੇ, ਇੱਕ ਮਾਤਾ ਇਹਨਾਂ ਦੀ, ਬਹੁਤ ਗਰੀਬ ਤੇ ਖਾਲਸਾ ਜੀ ਬੱਕਰੀਆਂ ਕਹਿੰਦਾ ਘਰੇ ਰੱਖੀਆਂ ਹੋਈਆਂ ਤੇ ਉਹ ਬੱਕਰੀਆਂ ਦਾ ਦੁੱਧ ਵੇਚ ਕੇ ਜਾਂ ਹੋਰ ਕੋਈ ਕਾਰਜ ਸਾਡੇ ਕੋਲ ਹੈ ਨਹੀਂ, ਉੱਥੋਂ ਹੀ ਸਾਡਾ ਗੁਜ਼ਾਰਾ ਚੱਲਦਾ। ਪਰ ਸਾਡੇ ਜਿਹੜਾ ਮੇਰਾ ਕੱਦ ਕਾਠ ਹੈ ਉਹ ਚੰਗਾ ਹੈ ਤੇ ਮੈਂ ਪੜ੍ਹਿਆ ਲਿਖਿਆ, ਪਲੱਸ ਟੂ ਤੱਕ ਮੈਂ ਪੜ੍ਹਿਆ ਹਾਂ। ਤੇ ਕਹਿੰਦਾ ਮੇਰੀ ਮਨੀ ਇੱਛਾ ਸੀ ਵੀ ਮੈਂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਕਿਸੇ ਨੌਕਰੀ ਲੱਗ ਜਾਵਾਂ। ਕਹਿੰਦਾ ਵੀ ਇੱਕ ਚਲੋ ਸਾਡੇ ਪਿੰਡੋਂ ਚੰਗੇ ਨੇ ਉਹ ਪਰਿਵਾਰ, ਉਹ ਕਹਿੰਦੇ ਵੀ ਅਸੀਂ ਤੈਨੂੰ ਤੇਰੀ ਮਦਦ ਕਰ ਦਾਂਗੇ, ਪੈਸਾ ਧੇਲਾ ਲਾਉਣ ਵਾਲਾ ਅਸੀਂ ਲਾ ਦੇਵਾਂਗੇ, ਪਰ ਤੈਨੂੰ ਦੌੜਾਂ ਵਗੈਰਾ ਕੱਢਣੀਆਂ ਪੈਂਦੀਆਂ ਉਹ ਖਾਲਸਾ ਜੀ, ਉਹ ਤੇ ਆਪ ਹੀ ਕਰਨੀ ਪੈਂਦੀ ਆ ਮਿਹਨਤ। ਉਹ ਵੀਰ ਕਹਿੰਦਾ ਕਿ ਮੈਂ ਦੋ ਵਾਰ ਪੁਲਿਸ ਦੀ ਟਰਾਈ ਕੀਤੀ ਹੈ ਤੇ ਪਰ ਦੋਵੇਂ ਵਾਰ ਮੈਂ ਰਹਿ ਗਿਆ, ਫੇਲ ਹੋ ਗਿਆ। ਦੋ ਵਾਰ ਹੀ ਮੇਰੀ ਉੱਥੇ ਸਿਲੈਕਸ਼ਨ ਨਹੀਂ ਹੋਈ, ਦੌੜ ਵਿੱਚੋਂ ਮੈਂ ਰਹਿ ਜਾਂਦਾ ਸਾਂ ਤੇ ਮੇਰੇ ਕੋਲ ਭੱਜ ਨਹੀਂ ਸੀ ਹੁੰਦਾ ਜਾਂ ਕੋਈ ਕਿਸੇ ਕਾਰਨ ਕਰਕੇ ਜਾਂ ਕਰਮਾਂ ਕਰਕੇ। ਕਹਿੰਦਾ ਆਪਣੇ ਵੱਲੋਂ ਮੈਂ ਪੂਰੀ ਮਿਹਨਤ ਕੀਤੀ, ਇੱਕ ਸਾਲ ਲਗਾਤਾਰ ਦੌੜ ਲਾਉਂਦਾ ਰਿਹਾ ਤੇ ਮੈਂ ਜਦੋਂ ਉੱਦਾਂ ਭੱਜਦਾ ਹਾਂ ਤੇ ਕਿਸੇ ਨੂੰ ਵੀ ਲਾਗੇ ਨਹੀਂ ਲੱਗਣ ਦਿੰਦਾ, ਪਰ ਜਦੋਂ ਮੇਰਾ ਟੈਸਟ ਹੁੰਦਾ ਤੇ ਉਦੋਂ ਮੈਨੂੰ ਪਤਾ ਨਹੀਂ ਕੀ ਹੋ ਜਾਂਦਾ, ਜਿਵੇਂ ਕੋਈ ਕਰਮ ਰੋਕਦਾ ਹੋਵੇ ਮੇਰਾ, ਐਵੇਂ ਹੁੰਦਾ ਸੀ। ਕਹਿੰਦੇ ਫਿਰ ਨਾ ਕੀ ਹੁੰਦਾ, ਅਚਨਚੇਤ ਮੈਂ ਸਤਿਗੁਰਾਂ ਦੇ ਚਰਨਾਂ ਵਿੱਚ ਹੀ ਗਿਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਪਿੰਡ ਗੁਰੂ ਘਰ ਹੈ, ਉੱਥੇ ਜਾ ਕੇ ਅਰਦਾਸ ਕੀਤੀ ਮੇਰੀ ਮਾਤਾ ਨੇ, ਮੈਂ ਵੀ, ਕਿ ਮਹਾਰਾਜ ਜੀ ਕਿਰਪਾ ਕਰੋ, ਜੇ ਅਸੀਂ ਆਪ ਜੀ ਦੀ ਸ਼ਰਨ ਆਏ ਹਾਂ ਕਿਰਪਾ ਕਰੋ ਮਹਾਰਾਜ, ਮੈਂ ਪੁਲਿਸ ਵਿੱਚ ਸਿਲੈਕਸ਼ਨ ਹੋ ਜਾਵੇ ਮੇਰੀ, ਮਹਾਰਾਜ ਕਿਰਪਾ ਕਰ ਦਿਓ ਮੈਂ ਸਿਲੈਕਟ ਹੋ ਜਾਵਾਂ, ਆਪ ਹੀ ਮੇਰੀ ਬਾਂਹ ਫੜੋ ਤੇ ਮਹਾਰਾਜ ਜੇ ਤੁਸੀਂ ਇਹ ਕਿਰਪਾ ਕਰ ਦਿਓ ਸੱਚੇ ਪਾਤਸ਼ਾਹ, ਘਰੋਂ ਦਲਿੱਦਰ ਮੁੱਕ ਜਾਵੇਗਾ, ਗਰੀਬੀ ਮੁੱਕ ਜਾਵੇਗੀ, ਅਸੀਂ ਵੀ ਤੇਰੇ ਘਰ ਸੇਵਾ ਕਰਨ ਵਾਲੇ ਬਣਾਂਗੇ। ਐਵੇਂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ ਸਤਿਗੁਰਾਂ ਦੀ ਕਿਰਪਾ ਨਾਲ। ਤੇ ਕਹਿੰਦੇ ਵੀ ਸਾਡੇ ਪਿੰਡ ਦਾ ਵੀਰ ਦੱਸਦਾ, ਕਹਿੰਦਾ ਸਾਡੇ ਪਿੰਡ ਇੱਕ ਮਾਤਾ ਆ ਤੇ ਰੋਜ਼ ਮਹਾਰਾਜ ਦੇ ਘਰ ਜਾਂਦੀ ਆ, ਬਹੁਤ ਮਸਤਾਨੀ ਆ, ਸੇਵਾ ਕਰਦੀ ਬਹੁਤ, ਬੱਚੇ ਉਹਦੇ ਸਾਰੇ ਬਾਹਰ ਨੇ, ਇੱਥੇ ਆਪਣੇ ਇੱਕ ਪੋਤਰੇ ਨਾਲ ਰਹਿੰਦੀ ਆ। ਤੇ ਉਹ ਕਈ ਵਾਰ ਉਹਨੇ ਮੈਨੂੰ ਮਿਲਣਾ ਤੇ ਮੈਂ ਉਹਨੂੰ ਫਤਿਹ ਬੁਲਾਉਣੀ, ਉਹਨੇ ਬਹੁਤ ਖੁਸ਼ ਹੋਣਾ। ਤੇ ਇੱਕ ਦਿਨ ਨਾ ਮੈਂ ਆ ਰਿਹਾ ਸਾਂ ਗੁਰੂ ਘਰ ਵੱਲੋਂ ਤੇ ਉਹ ਮਾਤਾ ਜਾ ਰਹੀ ਸੀ ਤੇ ਰਸਤੇ ਵਿੱਚ ਮੈਂ ਉਹਨਾਂ ਦੇ ਉਹਨਾਂ ਨੂੰ ਫਤਿਹ ਬੁਲਾਈ ਤੇ ਮੈਨੂੰ ਕਹਿਣ ਲੱਗੇ, ਪੁੱਤ ਕੀ ਕਰਦਾ ਹੁੰਨਾ? ਤੇ ਮੈਂ ਉਹਨਾਂ ਨੂੰ ਦੱਸਿਆ ਵੀ ਮਾਤਾ ਜੀ ਮੈਂ ਦੋ ਵਾਰੀ ਇੱਦਾਂ ਟਰਾਈ ਦਿੱਤੀ ਆ ਪਰ ਮੈਂ ਰਹਿ ਗਿਆ ਤੇ ਪਤਾ ਨਹੀਂ ਮੇਰਾ ਕਿਹੜਾ ਕਰਮ ਹੈ ਵੀ ਜੇ ਮਹਾਰਾਜ ਮੇਰੇ ਤੇ ਕਿਰਪਾ ਕਰ ਦੇਣ, ਮਾਤਾ ਜੀ ਤੁਸੀਂ ਅਰਦਾਸ ਕਰੋ ਮਹਾਰਾਜ ਮੈਂ ਸਿਲੈਕਟ ਹੋ ਜਾਵਾਂ, ਮੇਰੇ ਤੇ ਕਿਰਪਾ ਕਰ ਦੇਣ ਮਹਾਰਾਜ ਜੀ। ਤੇ ਮੈਨੂੰ ਮਾਤਾ ਕਹਿਣ ਲੱਗੀ, ਪੁੱਤ ਮੇਰੀ ਗੱਲ ਸੁਣ, ਸ਼ਹੀਦਾਂ ਸਾਹਿਬ ਜਾ, ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਜਾ ਕੇ ਸੇਵਾ ਕਰ, ਉੱਥੇ ਭਾਂਡਿਆਂ ਦੀ ਸੇਵਾ ਕਰ, ਗੁਰੂ ਰਾਮਦਾਸ ਮਹਾਰਾਜ ਦੇ ਘਰ ਚਲ ਜਾ, ਉੱਥੇ ਭਾਂਡਿਆਂ ਦੀ ਸੇਵਾ ਸੁੱਖ ਲੈ, ਉੱਥੇ ਝਾੜੂ ਦੀ ਸੇਵਾ ਕਰ, ਉੱਥੇ ਬਹਿ ਕੇ ਨਾਮ ਜਪ, ਬਾਣੀ ਸੁਣ, ਤੇਰੇ ਤੇ ਮਹਾਰਾਜ ਬੜੇ ਖੁਸ਼ ਹੋ ਕੇ ਤੈਨੂੰ ਕਾਰਜ ਦੇਣਗੇ। ਮਾਤਾ ਨੇ ਰਸਤੇ ਪਾ ਦਿੱਤਾ, ਗੁਰੂ ਸਾਹਿਬ ਦੀ ਕਿਰਪਾ ਨਾਲ ਮਨ ਵਿੱਚ ਅਸਰ ਕਰ ਗਿਆ ਤੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਗਿਆ, ਇਸ਼ਨਾਨ ਕੀਤਾ, ਸੇਵਾ ਕੀਤੀ। ਬਾਬਾ ਦੀਪ ਸਿੰਘ ਸਾਹਿਬ ਦੇ ਘਰ ਗਿਆ, ਉੱਥੇ ਵੀ ਬਰਤਨਾਂ ਦੀ ਸੇਵਾ ਕੀਤੀ। ਮਹਾਰਾਜ ਦੀ ਕਿਰਪਾ ਸਦਕਾ ਉੱਥੇ ਨਾ ਸਾਡੇ ਪਿੰਡ ਦਾ ਇੱਕ ਬੱਚਾ, ਉਹ ਆਪਣੇ ਨਾਨਕੇ ਰਹਿੰਦਾ ਤੇ ਉਹ ਮੈਨੂੰ ਕੁਦਰਤੀ ਮਿਲ ਗਿਆ, ਅਸੀਂ ਇਕੱਠੇ ਪੜ੍ਹੇ ਸਾਂ। ਤੇ ਉਹਨੇ ਮੈਨੂੰ ਦੱਸਿਆ ਵੀ ਤੂੰ ਇੱਥੇ ਕਿੱਦਾਂ? ਮੈਂ ਕਿਹਾ ਵੀ ਮੈਂ ਸੇਵਾ ਕਰਨ ਆਇਆ ਕਰਨਾ। ਕਹਿੰਦਾ ਕੋਈ ਨਹੀਂ, ਮੈਂ ਵੀ ਰੋਜ਼ ਆਉਣਾ ਤੇ ਆਪਾਂ ਇਕੱਠੇ ਕਰਿਆ ਕਰਾਂਗੇ, ਤੂੰ ਐਤਵਾਰ ਆਇਆ ਕਰ, ਨਾਲੇ ਬਾਣੀ ਪੜ੍ਹਿਆ ਕਰਾਂਗੇ ਚੁਪਹਿਰੇ ਵਿੱਚ। ਚਲੋ ਗੁਰੂ ਸਾਹਿਬ ਦੀ ਕਿਰਪਾ ਨਾਲ ਮੈਂ ਐਤਵਾਰ ਜਾਣਾ ਸ਼ੁਰੂ ਕਰ ਦਿੱਤਾ, ਚੁਪਹਿਰੇ ਵਿੱਚ ਹਾਜ਼ਰੀ ਭਰਦਾ ਰਿਹਾ ਗੁਰੂ ਸਾਹਿਬ ਦੀ ਕਿਰਪਾ ਨਾਲ। ਤੇ ਚਾਰ ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ ਮੇਰਾ ਟੈਸਟ ਸੀ, ਤਿੰਨ ਮਹੀਨੇ ਬਾਅਦ ਫਿਰ ਸਿਲੈਕਸ਼ਨ ਹੋਣੀ ਸੀ, ਪੇਪਰ ਹੋਣਾ ਸੀ, ਨਾਲੇ ਦੌੜਾਂ ਹੋਣੀਆਂ ਸੀ, ਕੁਛ ਵੀ ਵਾਹਿਗੁਰੂ ਜਾਣੇ ਉਹਨਾਂ ਦਾ ਕੀ ਹੁੰਦਾ, ਮੈਨੂੰ ਉਹਦੇ ਬਾਰੇ ਨੌਲੇਜ ਨਹੀਂ। ਉਹ ਵੀਰ ਕਹਿੰਦਾ ਕਿ ਮੈਂ ਮਹਾਰਾਜ ਦੇ ਚਰਨਾਂ ਵਿੱਚ ਇਹ ਅਰਦਾਸ ਕੀਤੀ ਕਿ ਮਹਾਰਾਜ ਸੱਚੇ ਪਾਤਸ਼ਾਹ ਜੇ ਮੇਰੇ ਤੇ ਕਿਰਪਾ ਕਰੋ, ਤੁਸੀਂ ਤਰਸ ਕਰੋ, ਮੈਂ ਓਨਾ ਚਿਰ ਸੇਵਾ ਕਰਦਾ ਰਵਾਂਗਾ, ਮਹਾਰਾਜ ਕਿਰਪਾ ਕਰੋ। ਕਹਿੰਦਾ ਜਿੰਨਾ ਚਿਰ ਉਹ ਮੇ ਸਮਾਂ ਸੀ ਮੇਰੇ ਕੋਲੇ, ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚੁਪਹਿਰੇ ਕੱਟਦਾ ਰਿਹਾ, ਆਪਣੇ ਗੁਰੂ ਘਰ ਭਾਂਡਿਆਂ ਦੀ ਸੇਵਾ ਜਾਂ ਝਾੜੂ ਵਰ- ਦੀ ਸੇਵਾ ਕਰਨੀ ਜਾਂ ਹੋਰ ਕੋਈ ਵੀ ਸੇਵਾ ਹੋਵੇ ਉੱਥੇ ਮੈਂ ਕਰਨੀ, ਚੌਰ ਸਾਹਿਬ ਮਹਾਰਾਜ ਜੀਆਂ ਨੂੰ ਕਰਨਾ, ਇੱਦਾਂ ਸੇਵਾ ਕਰਦਾ ਰਿਹਾ। ਤੇ ਚੁਪਹਿਰਾ ਕੱਟਣ ਮੈਂ ਜਾਣਾ ਹੀ ਜਾਣਾ ਬਾਬਾ ਦੀਪ ਸਿੰਘ ਸਾਹਿਬ ਦੇ ਦਰ ਤੇ। ਜਿੱਦਣ ਸੋਮਵਾਰ ਦੀ ਸਿਲੈਕਸ਼ਨ ਸੀਗੀ, ਮਤਲਬ ਸੋਮਵਾਰ ਸਾਡੀ ਟੈਸਟ ਸੀਗਾ, ਦੌੜ ਦੂੜ ਹੋਣੀ ਸੀਗੀ, ਸਾਡੇ ਤੋਂ ਦੋ ਸ਼ਹਿਰ ਛੱਡ ਕੇ ਅਸੀਂ ਜਾਣਾ ਸੀ। ਤੇ ਉਹ ਕਹਿੰਦਾ ਕਿ ਮੈਂ ਜਦੋਂ ਮਹਾਰਾਜ ਦੇ ਚਰਨਾਂ ਵਿੱਚ ਚੁਪਹਿਰਾ ਕੱਟਣ ਗਿਆ, ਉਸ ਦਿਨ ਮੈਂ ਅਰਦਾਸ ਕੀਤੀ ਮਹਾਰਾਜ ਦੇ ਚਰਨਾਂ ਵਿੱਚ, ਸੱਚੇ ਪਾਤਸ਼ਾਹ ਕਿਰਪਾ ਕਰਿਓ। ਕਹਿੰਦਾ ਮੈਂ ਸ਼ਾਮ ਨੂੰ ਜਦੋਂ ਘਰ ਆਇਆ ਨਾ, ਤੇ ਬੂਹੇ ਦੇ ਬਾਹਰ ਸਾਂ, ਉੱਥੇ ਉਹ ਮਾਤਾ ਖੜੀ ਜਿਹਨੇ ਮਾਤਾ ਨੇ ਮੈਨੂੰ ਰਸਤੇ ਪਾਇਆ ਸੀ। ਮੈਨੂੰ ਕਹਿਣ ਲੱਗੀ, ਪੁੱਤ ਕਿਵੇਂ ਆ, ਕਿੱਥੋਂ ਆਇਆ? ਤੇ ਮੈਂ ਕਿਹਾ ਮਾਤਾ ਜੀ ਮੈਂ ਤਾਂ ਚੁਪਹਿਰਾ ਕੱਟ ਕੇ ਆਇਆ, ਤੁਸੀਂ ਦੱਸਿਆ ਸੀ ਵੀ ਉੱਥੇ ਜਾਇਆ ਕਰ, ਮੈਂ ਉੱਥੇ ਜਾਂਦਾ। ਤੇ ਕਹਿੰਦੇ ਉਹ ਮਾਤਾ ਨੇ ਮੇਰੇ ਸਿਰ ਉੱਤੇ ਹੱਥ ਰੱਖ ਕੇ ਕਿਹਾ, ਬਾਬਾ ਦੀਪ ਸਿੰਘ ਸਾਹਿਬ ਜ਼ਰੂਰ ਸੁਣਨਗੇ, ਮਹਾਰਾਜ ਕਿਰਪਾ ਕਰਨਗੇ। ਕਹਿੰਦਾ ਮੈਂ ਮਾਤਾ ਨੂੰ ਕਿਹਾ, ਮਾਤਾ ਜੀ ਕੱਲ੍ਹ ਨੂੰ ਮੇਰੀ ਦੌੜ ਹੈ, ਮਹਾਰਾਜ ਕਿਰਪਾ ਕਰਨ ਜੇ ਮੈਂ ਸਿਲੈਕਟ ਹੋ ਜਾਵਾਂ। ਤੇ ਮਾਤਾ ਨੇ ਫਿਰ ਮੇਰੇ ਸਿਰ ਤੇ ਹੱਥ ਰੱਖ ਕੇ ਕਿਹਾ, ਬਾਬਾ ਦੀਪ ਸਿੰਘ ਸਾਹਿਬ ਤੇਰੇ ਤੇ ਕਿਰਪਾ ਕਰਨਗੇ, ਤੂੰ ਕੱਲ੍ਹ ਨੂੰ ਪੱਕਾ ਸਿਲੈਕਟ ਹੋਵੇਂਗਾ, ਤੈਨੂੰ ਨੌਕਰੀ ਮਿਲੇਗੀ, ਬਾਬਾ ਦੀਪ ਸਿੰਘ ਸਾਹਿਬ ਤੇ ਭਰੋਸਾ ਰੱਖੀ, ਦੌੜਨ ਤੋਂ ਪਹਿਲਾਂ ਸ਼ਹੀਦਾਂ ਨੂੰ ਯਾਦ ਕਰ ਲਈ, ਬਾਬਾ ਜੀਤ ਸਿੰਘ ਸਾਹਿਬ, ਬਾਬਾ ਜੀ ਬਾਬਾ ਜੁਝਾਰ ਸਿੰਘ ਸਾਹਿਬ, ਬਾਬਾ ਜੋਰਾਵਰ ਸਿੰਘ ਸਾਹਿਬ, ਬਾਬਾ ਫਤਿਹ ਸਿੰਘ ਨੂੰ ਯਾਦ ਕਰ ਲਈ, ਕਲਗੀਧਰ ਪਾਤਸ਼ਾਹ ਨੂੰ ਯਾਦ ਕਰ ਲਈ, ਸ਼ਹੀਦਾਂ ਦੇ ਸਰਤਾਜ ਨੂੰ ਯਾਦ ਕਰ ਲਈ, ਤੇਰੇ ਤੇ ਜ਼ਰੂਰ ਕਿਰਪਾ ਹੋਊਗੀ। ਤੇ ਕਹਿੰਦਾ ਮੈਂ ਉਵੇਂ ਕੀਤਾ। ਅਗਲੇ ਦਿਨ ਜਦੋਂ ਗਏ, ਮੈਂ ਪਹਿਲਾਂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ, ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕੀਤਾ, ਮਹਾਰਾਜ ਕਿਰਪਾ ਕਰਿਓ ਇਸ ਵਾਰ ਜੇ ਹੋ ਜਾਵਾਂ, ਕਿਉਂਕਿ ਖਾਂ ਖਾਲਸਾ ਜੀ ਉਹ ਕੋਈ ਉਮਰ ਦਾ ਵੀ ਹੁੰਦਾ ਕਿ ਉਸ ਤੋਂ ਬਾਅਦ ਫਿਰ ਉਹ ਨਹੀਂ ਬੰਦਾ ਜਾ ਸਕਦਾ। ਤੇ ਮਹਾਰਾਜ ਦੀ ਰਹਿਮਤ ਹੋਈ, ਕਹਿੰਦਾ ਫਿਰ ਐਸੀ ਸਤਿਗੁਰਾਂ ਨੇ ਕਿਰਪਾ ਕੀਤੀ, ਜਿਹੜੀ ਮੈਂ ਦੌੜ ਕੱਢੀ ਉਹ ਮੈਨੂੰ ਇੱਦਾਂ ਲੱਗਾ ਵੀ ਮੈਂ ਆਪ ਭੱਜ ਹੀ ਨਹੀਂ ਰਿਹਾ, ਇੱਦਾਂ ਸਤਿਗੁਰਾਂ ਨੇ ਰਹਿਮਤਾਂ ਕੀਤੀਆਂ। ਉੱਥੋਂ ਮੈਂ ਸਿਲੈਕਟ ਹੋਇਆ। ਕਹਿੰਦੇ ਫਿਰ ਨਾ ਉੱਥੇ ਗੁਰੂ ਸਾਹਿਬ ਦੀ ਕਿਰਪਾ ਨਾਲ ਨਾ ਜਦੋਂ ਮੈਂ ਉੱਥੇ ਸਾਂ ਤੇ ਉਹ ਸਾਡੇ ਪਿੰਡੋਂ ਮੇਰਾ ਮਿੱਤਰ ਹੀ, ਅਸੀਂ ਇਕੱਠੇ ਹੀ ਪੜ੍ਹੇ ਹਾਂ ਪਿੰਡੋਂ ਵੀ, ਤੇ ਉਹਨਾਂ ਦਾ ਬਾਪੂ ਸੀ, ਉਹ ਕੋਈ ਚੰਗੀ ਪੋਸਟ 'ਤੇ ਸੀ, ਮੈਨੂੰ ਪਤਾ ਨਹੀਂ ਸੀ ਉਹ ਕਿੱਥੇ ਸੀਗੇ। ਉਹ ਕੁਦਰਤੀ ਉਸ ਦਿਨ ਉੱਥੇ ਸੀ। ਉਹਨਾਂ ਨੇ ਮੈਨੂੰ ਬੁਲਾਇਆ ਵੀ ਤੂੰ, ਮੇਰੇ ਫਾਦਰ ਸਾਹਿਬ ਜਿਹੜੇ ਸੀ ਉਹ ਤੇ ਉਹ ਇਕੱਠੇ ਪਲੇ ਪੜ੍ਹੇ ਨੇ, ਤੇ ਉਹਨਾਂ ਨੇ ਕਿਹਾ ਵੀ ਤੂੰ ਉਹਨਾਂ ਦਾ ਪੁੱਤਰ ਹੈ? ਤੇ ਮੈਂ ਉਹਨਾਂ ਨੂੰ ਦੱਸਿਆ ਵੀ ਹਾਂਜੀ। ਤੇ ਕੀ ਕਰਦੇ ਹੁੰਦੇ ਆ? ਤੇ ਆਖਿਆ ਮੈਂ ਤੇ ਕੁਛ ਨਹੀਂ ਕਰਦਾ ਜੀ, ਬੜੇ ਔਖਾ ਸਮਾਂ ਘਰ ਦਾ। ਉਹਨਾਂ ਨੇ ਮੈਨੂੰ ਪੰਜ ਹਜ਼ਾਰ ਰੁਪਈਆ ਦਿੱਤਾ, ਕਿਉਂਕਿ ਉਹਨਾਂ ਨੂੰ ਸਾਡੇ ਘਰ ਦੀ ਹਾਲਾਤ ਪਤਾ ਸੀ। ਮੈਨੂੰ ਪੰਜ ਹਜ਼ਾਰ ਰੁਪਈਆ ਦਿੱਤਾ, ਨਾਲੇ ਕਹਿੰਦੇ ਤੂੰ ਫਿਕਰ ਨਾ ਕਰ, ਤੈਨੂੰ ਨੌਕਰੀ ਮਿਲੂਗੀ। ਮਹਾਰਾਜ ਦੀ ਕਿਰਪਾ ਹੋਈ, ਸਤਿਗੁਰਾਂ ਨੇ ਰਹਿਮਤਾਂ ਕੀਤੀਆਂ। ਫਿਰ ਉਹ ਤੋਂ ਅਗਲੇ ਐਤਵਾਰ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਪਹਿਰਾ ਕੱਟਿਆ। ਫਿਰ ਮੈਨੂੰ ਪਤਾ ਲੱਗਾ ਵੀ ਮੈਂ ਸਿਲੈਕਟ ਹੋ ਗਿਆ। ਗੁਰੂ ਸਾਹਿਬ ਦੀ ਕਿਰਪਾ ਨਾਲ ਖਾਲਸਾ ਜੀ ਹੁਣ ਉਹ ਵੀਰ ਪੁਲਿਸ ਦੀ ਨੌਕਰੀ ਕਰਦਾ। ਤੇ ਕਹਿੰਦਾ ਸਤਿਗੁਰਾਂ ਨੇ ਰਹਿਮਤਾਂ ਕੀਤੀਆਂ, ਕਦੇ ਪੈਸੇ ਇਕੱਠੇ ਨਹੀਂ ਸੀ ਵੇਖੇ, ਕਦੇ ਦਸ ਹਜ਼ਾਰ ਇਕੱਠਾ ਨਹੀਂ ਸੀ ਵੇਖਿਆ। ਦਸ ਹਜ਼ਾਰ ਬੜੀ ਦੂਰ ਦੀ ਗੱਲ ਹੈ, ਦੋ ਹਜ਼ਾਰ ਇਕੱਠਾ ਨਹੀਂ ਸੀ ਵੇਖਿਆ। ਅੰਕਲ ਨੇ ਪੰਜ ਹਜ਼ਾਰ ਦਿੱਤਾ, ਪਹਿਲੀ ਵਾਰ ਉਹ ਮੈਂ ਪੰਜ ਹਜ਼ਾਰ ਇਕੱਠਾ ਵੇਖਿਆ ਸੀ। ਇੰਨੀ ਗਰੀਬੀ ਕੱਟੀ ਪਹਿਲਾਂ। ਸੋ ਮਹਾਰਾਜ ਦੀ ਕਿਰਪਾ ਖਾਲਸਾ ਜੀ ਵਰਤਦੀ ਆ, ਜਿਹੜੇ ਸ਼ਹੀਦਾਂ ਸਿੰਘਾਂ ਦੇ ਦਰ ਤੇ ਝੁਕ ਜਾਂਦੇ ਆ, ਜਿਹੜੇ ਸ਼ਹੀਦਾਂ ਸਿੰਘਾਂ ਦੇ ਆਸਰੇ ਨਾਲ, ਓਟ ਨਾਲ ਸਾਰੇ ਕਾਰਜਾਂ ਵਿੱਚ ਖਾਲਸਾ ਜੀ ਤੁਰਦੇ, ਫਿਰ ਉਹਨਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਨਿਰਾਸ਼ ਨਹੀਂ ਹੋਣ ਦਿੰਦੇ। ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਦੇ, ਉਹਨਾਂ ਦੀ ਬਾਂਹ ਫੜ ਲੈਂਦੇ ਆ, ਮਿਹਰ ਭਰਿਆ ਹੱਥ ਉਹਨਾਂ ਦੇ ਸਿਰ ਤੇ ਰੱਖ ਕੇ ਉਹਨਾਂ ਦੇ ਕਾਰਜ ਸਵਾਰ ਦਿੰਦੇ ਆ। ਸੋ ਖਾਲਸਾ ਜੀ ਅਸੀਂ ਵੀ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਇਹੀ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਜੀ ਕਿਰਪਾ ਕਰੋ, ਸਾਨੂੰ ਮਹਾਰਾਜ ਆਪਣੇ ਚਰਨਾਂ ਕਮਲਾਂ ਨਾਲ ਸੱਚੇ ਪਾਤਸ਼ਾਹ ਲਾ ਕੇ ਰੱਖੋ, ਕਿਉਂਕਿ ਤੁਹਾਡੇ ਤੋਂ ਬਿਨਾਂ ਹੋਰ ਕੋਈ ਸੱਚੇ ਪਾਤਸ਼ਾਹ ਰੱਖਣ ਵਾਲਾ ਨਹੀਂ। ਨਿਰਗੁਣ ਨੀਚ ਅਨਾਥ ਅਪਰਾਧੀ, ਓਟ ਸੰਤਨ ਕੀ ਆਹੀ, ਬੂੜਤ ਮੋਹ ਗ੍ਰਹਿ ਅੰਧ ਕੂਪ ਮੈਂ ਨਾਨਕ ਲੇਹੁ ਨਿਭਾਹੀ। ਸਾਡੇ ਤੇ ਕਿਰਪਾ ਕਰੋ ਸੱਚੇ ਪਾਤਸ਼ਾਹ, ਕਿਉਂਕਿ ਤੂੰ ਸਾਰਿਆਂ ਦੇ ਹਿਰਦੇ ਵਿੱਚ ਵਸਣ ਵਾਲਾ ਹੈ, ਸਾਰਿਆਂ ਦੇ ਅੰਗ ਸੰਗ ਰਹਿਣ ਵਾਲਾ ਹੈ। ਤੇਰੇ ਤੋਂ ਬਿਨਾਂ ਖਾਲਸਾ ਜੀ ਹੋਰ ਕੋਈ ਨਹੀਂ, ਤੇਰੇ ਤੋਂ ਬਿਨਾਂ ਕੋਈ ਰੱਖਣ ਵਾਲਾ ਨਹੀਂ, ਤੇਰੇ ਤੋਂ ਬਿਨਾਂ ਕੋਈ ਬਾਂਹ ਫੜਨ ਵਾਲਾ ਨਹੀਂ, ਕੋਈ ਸੁਣਨ ਵਾਲਾ ਨਹੀਂ ਗਰੀਬਾਂ ਦੀ। ਤੂੰ ਹੀ ਖਾਲਸਾ ਜੀ ਗਰੀਬ ਨਵਾਜ ਹੈ। ਇਹੀ ਅਰਦਾਸ ਮਹਾਰਾਜ ਦੇ ਚਰਨਾਂ ਵਿੱਚ ਕਰੀਏ, ਮਹਾਰਾਜ ਸੱਚੇ ਪਾਤਸ਼ਾਹ ਕੋਲੋਂ ਮੰਗੀਏ ਕਿ ਮਹਾਰਾਜ ਜੀ ਅਸੀਂ ਇਸ਼ਨਾਨ ਕਰਕੇ ਅੰਮ੍ਰਿਤ ਵੇਲੇ ਜਾਗੀਏ, ਨਾਮ ਧਿਆਈਏ, ਗੁਣ ਗਾਈਏ, ਫਿਰ ਮਨ ਤੇ ਤਨ ਖਾਲਸਾ ਜੀ ਅਰੋਗੀ ਹੋਣਗੇ। ਸਤਿਗੁਰ ਬਚਨ ਵੀ ਕਰਦੇ ਆ ਨਾ ਕਿ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ, ਕੋਟ ਬਿਘਨ ਲਾਥੇ ਪ੍ਰਭ ਸ਼ਰਣਾ, ਪ੍ਰਗਟੇ ਭਲੇ ਸੰਜੋਗਾ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੇ ਤੂੰ ਰਾਖਿਆ। ਇਹ ਸੱਚੇ ਪਾਤਸ਼ਾਹ ਮਹਾਰਾਜ ਦੀਨ ਦੁਨੀ ਦੇ ਮਾਲਕ ਸਾਨੂੰ ਸਮਝਾਉਣਾ ਕਰਦੇ ਨੇ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਇਹੋ ਜਿਹੀ ਸਾਡੀ ਅਰਦਾਸ ਪਹੁੰਚਦੀ ਹੈ, ਫਿਰ ਸੱਚੇ ਪਾਤਸ਼ਾਹ ਕਹਿੰਦੇ ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਬਣ ਆਈ, ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਸਾਡੇ ਸਤਿਗੁਰਾਂ ਦੀ ਵੱਡੀ ਵਡਿਆਈ ਹੈ, ਕਿਉਂਕਿ ਉਹ ਅਸੀਂ ਉਹਦੇ ਬੱਚੇ ਹਾਂ, ਉਹ ਸਾਡਾ ਗੁਰੂ ਹੈ, ਸੱਚੇ ਪਾਤਸ਼ਾਹ ਹੀ ਸਾਨੂੰ ਰੱਖਣ ਵਾਲੇ ਹਨ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਸਤਿਗੁਰੂ ਚੜ੍ਹਦੀ ਕਲਾ ਬਖਸ਼ਣ। ਇਹ ਹੱਡ ਬੀਤੀ ਸੀ। ਸੋ ਭਾਈ ਬਹੁਤਾ ਨਹੀਂ ਜਪ ਸਕਦੇ, ਥੋੜ੍ਹਾ ਥੋੜ੍ਹਾ ਕਰਕੇ ਜਪੀਏ। ਆਪਣੇ ਬੱਚਿਆਂ ਨੂੰ ਇੱਕ ਦੋ ਮਿੰਟ ਕੋਲ ਬਿਠਾਈਏ, ਬੱਚਿਆਂ ਦੇ ਕੋਲ ਬੈਠੀਏ। ਭਾਵੇਂ ਅਸੀਂ ਵਿਦੇਸ਼ ਵਿੱਚ ਹਾਂ, ਭਾਵੇਂ ਇੱਥੇ ਪੰਜਾਬ ਵਿੱਚ ਹਾਂ, ਆਪਣੇ ਬੱਚਿਆਂ ਕੋਲੇ ਦਸ ਮਿੰਟ ਪੰਦਰਾਂ ਮਿੰਟ ਰੋਜ਼ ਬੈਠਣਾ ਕਰੀਏ। ਜੇ ਨਾ ਬੈਠਾਂਗੇ ਤੇ ਇਹੋ ਜਿਹਾ ਸਮਾਂ ਆਵੇਗਾ ਬਜ਼ੁਰਗੀ ਵਿੱਚ ਸਾਨੂੰ ਕਿਸੇ ਨੇ ਸਾਂਭਣਾ ਨਹੀਂ। ਆਪਣੇ ਬੱਚਿਆਂ ਨੂੰ ਕੋਲ ਬਿਠਾ ਕੇ ਚੰਗੀਆਂ ਚੰਗੀਆਂ ਗੱਲਾਂ ਦੱਸੀਏ, ਚੰਗੇ ਚੰਗੇ ਗੁਣਾਂ ਬਾਰੇ ਦੱਸੀਏ, ਗੁਰੂ ਨਾਨਕ ਸਾਹਿਬ ਜੀ ਬਾਰੇ ਦੱਸੀਏ, ਮਹਾਰਾਜ ਨੂੰ ਮਹਾਰਾਜ ਸੱਚੇ ਪਾਤਸ਼ਾਹ ਦੇ ਬੱਚਿਆਂ ਬਾਰੇ ਦੱਸੀਏ, ਕਿਵੇਂ ਸਤਿਗੁਰਾਂ ਨੇ ਸਾਡੇ ਵਾਸਤੇ ਪਰਉਪਕਾਰ ਕੀਤੇ। ਜਦੋਂ ਆਪਾਂ ਇਉਂ ਆਪਣੇ ਬੱਚਿਆਂ ਨਾਲ ਬਹਿਣਾ ਸ਼ੁਰੂ ਕਰ ਦੇਵਾਂਗੇ, ਬੱਚੇ ਤੁਹਾਡੇ ਨਾਲ ਬਹਿਣਾ ਸ਼ੁਰੂ ਕਰ ਦੇਣਗੇ।
ਤੇ ਜੇ ਅੱਜ ਹੀ ਆਪਾਂ ਬੱਚਿਆਂ ਕੋਲੇ ਨਾ ਬੈਠੇ ਤੇ ਕੱਲ੍ਹ ਨੂੰ ਖਾਲਸਾ ਜੀ ਰੋਂਦੇ ਫਿਰਾਂਗੇ, ਕਿਉਂਕਿ ਜਿਹੜਾ ਅਸੀਂ ਆਪਾਂ ਨਹੀਂ ਬੈਠਾਂਗੇ ਆਪਣੇ ਬੱਚਿਆਂ ਕੋਲੇ, ਕੋਈ ਹੋਰ ਬੈਠ ਜਾਵੇਗਾ, ਉਹ ਕਿਵੇਂ ਦੀ ਸੰਗਤ ਦਾ ਹੋਵੇਗਾ, ਉਵੇਂ ਦਾ ਹੀ ਤੁਹਾਡੇ ਬੱਚਿਆਂ ਨੂੰ ਬਣਾ ਦੇਵੇਗਾ। ਸੋ ਚੰਗੀ ਗੱਲ ਹੈ, ਆਪ ਆਪਣੇ ਬੱਚਿਆਂ ਦੇ ਕੋਲੇ ਦਸ ਪੰਦਰਾਂ ਵੀਹ ਮਿੰਟ ਰੋਜ਼ ਬੈਠੋ, ਬਹਿ ਕੇ ਨਾਮ ਜਪੋ, ਚੰਗੀਆਂ ਗੱਲਾਂ ਸਿਖਾਓ, ਉਹਨਾਂ ਨੂੰ ਹਸਾਓ ਖਿਡਾਓ, ਉਹਨਾਂ ਨੂੰ ਦੱਸੋ ਜ਼ਿੰਦਗੀ ਵਿੱਚ ਕਿਹੜੀ ਚੀਜ਼ ਸਹੀ ਹੈ, ਕਿਹੜੀ ਗਲਤ ਹੈ, ਸਾਡਾ ਪਿਛੋਕੜ ਕੀ ਹੈ, ਅਸੀਂ ਕੀ ਹਾਂ ਤੇ ਅਸੀਂ ਕੀ ਬਣਨਾ ਹੈ। ਇਹ ਚੀਜ਼ਾਂ ਸਾਨੂੰ ਸਿਖਾਈਏ, ਨਹੀਂ ਤੇ ਖਾਲਸਾ ਜੀ ਕਿਸੇ ਨੇ ਪਾਣੀ ਨਹੀਂ ਜੇ ਪੁੱਛਣਾ। ਕਲਯੁਗ ਦਾ ਬਹੁਤਾ ਪ੍ਰਭਾਵ ਹੈ। ਸੋ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਸਤਿਗੁਰੂ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।